ਮੱਖਣ ਦੇ ਨਾਲ ਉਹਨਾਂ ਨੇ ਰੱਖੇ ਨੇ ਇਹ ਲੌਂਗ ਲੌਂਗ ਦੇ ਨਾਲ ਨਾਲ ਉਹਨਾਂ ਨੇ ਇਹ ਛੁਹਾਰਿਆਂ ਦਾ ਇਸਤੇਮਾਲ ਵੀ ਜਿਹੜਾ ਅਸੀਂ ਕਹਿ ਲਈਏ ਉਹਨਾਂ ਨੇ ਦੱਸਣਾ ਪਰ ਉਹਨਾਂ ਦੀ ਇਸ ਗੋਲੀ ਨੇ ਪਿਛਲੀ ਵਾਰ ਬਹੁਤ ਕਮਾਲ ਕੀਤਾ ਹੈ ਹਾਲਾਤ ਨੇ ਜਿਹੜੇ ਪੂਰੀ ਦੁਨੀਆ ਦੇ ਵਿੱਚ ਮੁਲਕ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਬੜੇ ਵੱਧ ਤੋਂ ਵੱਧਰ ਹੋਏ ਪਏ ਨੇ ਸਰੀਰਾਂ 'ਚ ਜਾਨ ਹੀ ਹੈ ਨਹੀਂ ਹਰੇਕ ਨੂੰ ਕਹਿੰਦੇ ਮੇਰੀ ਤਾਂ ਜਾਨ ਜੀ ਨਿਕਲੀ ਪਈ ਹੈ ਉਹ ਜਾਨ ਜੀ ਕਿਉਂ ਨਿਕਲੀ ਪਈ ਹੈ ਜੀ ਕਦੇ ਲੱਤਾਂ ਪੀੜ ਕਰੀ ਜਾਂਦੀਆਂ ਲੱਤਾਂ ਪੀੜ ਵਾਲੇ ਤਾਂ ਬਹੁਤ ਪੇਸ਼ੈਂਟ ਆ ਹੋ 70% ਪੇਸ਼ੈਂਟ ਇਸ ਟਾਈਮ ਬਣ ਗਿਆ ਹੈ ਅਮਰਦੀ ਦਾ ਨਿੱਕੀ ਉਮਰ ਤੋਂ ਲੈ ਕੇ ਜੇ ਜਵਾਨੀ ਚੜੀ ਹੁੰਦੀ ਹੈ ਤੇ ਉਹ ਹਾਤਰਸੀ ਵਾਲੇ ਪਾਸੇ ਆ ਜਾਂਦੇ ਨੇ ਤੇ ਉਹਦੀ ਵਜ੍ਹਾ ਕਰਕੇ ਨਾੜਾਂ ਸਾਰੀਆਂ ਮਰ ਜਾਂਦੀਆਂ ਨੇ ਜਿਹਦੇ ਕਾਰਨ ਉਹਨਾਂ ਨੂੰ ਫਿਰ ਮਤਲਬ ਉਹਨਾਂ ਨੂੰ ਕਰੰਟ ਨਹੀਂ ਆਉਂਦਾ ਸਵਾਰੇ ਨੂੰ ਪੀਉਂਦਾ ਜੀ ਠੀਕ ਇਹਨੂੰ ਪੀਉਂ ਦਿੱਤਾ ਸਿਰੇ ਉੱਠਣਾ ਇੱਕ ਲੌਂਗ ਲੈਣਾ ਇੱਕ ਲੌਂਗ ਨੂੰ ਗਿੜਕ ਕੱਢ ਲੈਣੀ ਹੁੰਦੀ ਹੈ ਠੀਕ ਹੈ ਖੰਡੇ ਨਾਲ ਲੜੇੜਨਾ ਤੇ ਨਜ਼ਾਰਾ ਬੱਜੇਗਾ ਔਰ ਢੇਲੀ ਇੱਕ ਲੈਣਾ ਸਿਰੇ ਖਾਲੀ ਪੇਟ ਜਦੋਂ ਸਾਨੂੰ ਫੋਨ ਕਰਕੇ ਆਪਣੀ ਪ੍ਰੋਬਲਮ ਦੱਸੇਗਾ ਉਹ ਫਿਰ ਅਸੀਂ ਦੇਖਾਂਗੇ ਵੀ ਇਹਨੂੰ ਪਾਣੀ ਨਾਲ ਯੂਜ਼ ਕਰਾਉਣਾ ਹੈ ਦੁੱਧ ਨਾਲ ਯੂਜ਼ ਕਰਾਉਣਾ ਹੈ ਜਾਂ ਮੱਖਣ ਨਾਲ ਯੂਜ਼ ਕਰਾਉਣਾ ਹੈ ਜੇਕਰ ਕਿਸੇ ਕੋਲੋਂ ਲੌਂਗ ਵਾਲਾ ਨੁਕਸਾਨ ਨਹੀਂ ਆਪਣਾਇਆ ਜਾਂਦਾ ਜਾਓ ਪੰਡਾ ਆਪਣਾ ਕੇ ਦੁਖੀ ਹੋਇਆ ਪਿਆ ਵੀ ਮੈਂ ਤਾਂ ਯਾਰ ਇਹ ਜੀ ਟੋਟਕੇ ਆਪਣਾ ਕੇ ਬਹੁਤ ਔਖਾ ਤਾਂ ਫੇਰ ਉਹ ਸਾਡੀ ਆ ਜਿਹੜੀ ਗੋਲੀ ਖਾ ਕੇ ਵੇਖੇ ਔਰ ਇਹਦੇ ਨਾਲ ਜਿਹੜੀ ਆ ਗੋਲੀ ਅਸੀਂ ਦਿੰਨੇ ਆ ਬਹੁਤ ਜ਼ਿਆਦਾ ਰਿਜ਼ਲਟ ਨੇ ਬੜੇ ਇਹ ਵੀ ਮੱਖਣ ਨਾਲ ਲਵੇੜ ਕੇ ਖਾ ਖਾਦੀ ਜਾ ਸਕਦਾ ਹੈ ਇਹ ਇਹ ਅਸੀਂ ਪੇਸ਼ੈਂਟ ਤੇ ਡਿਪੈਂਡ ਕਰਦਾ ਹੈ ਕਿ ਇਹ ਤਾਂ ਪੇਸ਼ੈਂਟ ਸਾਨੂੰ ਇਹ ਕਹਿੰਦੇ ਆ ਵੀ ਇਹ ਖਵਾ ਕੇ ਦਿੱਤਾ ਹੈ ਸਾਡੀ ਸਾਰੀ ਰਾਤ ਹੀ ਐਵੇਂ ਲੰਘ ਗਈ ਦੋ ਦਿਨ ਪਹਿਲਾਂ ਪੇਸ਼ੈਂਟ ਆ ਜਾਵੇ ਮੈਰਿਜ ਰੱਖ ਕੇ ਮੈਰਿਜ ਦੇ ਦੋ ਦਿਨ ਰਹਿ ਜਾਣਾ ਤਦ ਵੀ ਜੇ ਉਹ ਸਾਡੇ ਕੋਲ ਪਹੁੰਚਦਾ ਹੈ ਆ ਅਸੀਂ ਉਹਨਾਂ ਦੀ ਜਿਹੜੀ ਮਤਲਬ ਮੈਰਜ ਵਾਲੀ ਹੈ ਗ੍ਰਸਤੀ ਜੀਵਨ ਜਿਹੜਾ ਹੈ ਅਸੀਂ ਉਹਨਾਂ ਦਾ ਉਹਨਾਂ ਦਾ ਲੋਹੇ ਵਰਗਾ ਬਣਾ ਦਿੰਦੇ ਹਾਂ ਪੇਸ਼ੈਂਟਾਂ ਦੀ ਹਾਲਤ ਪਤਾ ਕੀ ਹੈ ਤਾਂਤ ਗਿਰੀ ਜਾਣੀ ਟਾਈਮਿੰਗ ਜਿਹੜੀ ਬਿਲਕੁਲ ਜੇ ਰਿਓ ਸੁਪਨ ਦੋਸ਼ ਹੋਈ ਜਾਣਾ ਟਾਈਮਿੰਗ ਇੱਕ ਤੋਂ ਦੋ ਮਿੰਟ ਵੱਧ ਨਹੀਂ ਹੋएगी ਪੇਸ਼ੈਂਟ ਦੀ ਤੇ ਉਹ ਫਿਰ ਇਸੇ ਮੈਡੀਸਨ ਦੇ ਨਾਲ ਜਿਹੜੀ ਟਾਈਮਿੰਗ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਜ ਜਾਂਦੀ ਪੇਸ਼ੈਂਟ ਨੂੰ ਅਸੀਂ ਦਿੰਨੇ ਆ ਇਹਨੂੰ ਪਰਮਾਨੈਂਟ ਦੇ ਦਈਏ ਇਹ ਪਰਮਾਨੈਂਟ ਵੀ ਇਹ ਜਦੋਂ ਇਹਨੂੰ ਲਗਾਤਾਰ ਅਸੀਂ ਯੂਜ਼ ਕਰਾਉਂਦੇ ਆ ਇਹਦੇ ਨਾਲ ਤਾਂ ਮਰੀਜ਼ ਪੱਕੇ ਤੌਰ ਤੇ ਠੀਕ ਹੋ ਜਾਂਦਾ ਇਹ ਨਹੀਂ ਕਿ ਵੀ ਗੋਲੀ ਖਾਧੀ ਟਾਈਮ ਪਾਸ ਕੀਤਾ ਤੇ ਫਿਰ ਹੋ ਜਾ ਹੋ ਜਾਏਗਾ ਐਵੇਂ ਨਹੀਂ ਹੈ ਪਰਮਾਨੈਂਟ ਠੀਕ ਹੋ ਜਾਂਦਾ ਜਿਹੜੇ ਬੱਚੇ ਇਸੇ ਕਾਰਨ ਹੀ ਬਹੁਤ ਬੱਚੇ ਮਤਲਬ ਇਸ ਮਤਲਬ ਗੁਪਤ ਰੋਗ ਦੇ ਕਾਰਨ ਮਰਦੀ ਦੇ ਕਾਰਨ ਢਿੱਲੇ ਪੰਦੀ ਪ੍ਰੋਬਲਮ ਦੀ ਵਜ੍ਹਾ ਕਰਕੇ ਟਾਈਮਿੰਗ ਦੀ ਪ੍ਰੋਬਲਮ ਦੀ ਵਜ੍ਹਾ ਕਰਕੇ ਨਸ਼ੇ ਦਾਸਾਰਾ ਲੈਣ ਲੱਗ ਪੈਂਦੇ ਆ ਅਸੀਂ ਉਹਨਾਂ ਵਾਸਤੇ ਇੱਕ ਮੈਡੀਸਿਨ ਤਿਆਰ ਕੀਤੀ ਹੈ ਨਸ਼ਾ ਛੱਡਣ ਤੋਂ ਅੱਛਾ ਹਾਂ ਆ ਵੇਖੋ ਆ ਕੈਪਸੂਲ ਨੇ ਜਿਹੜੇ ਅਸੀਂ ਨਸ਼ਾ ਛਡਾਉਣ ਵਾਸਤੇ ਦਿੰਨੇ ਆ ਇਹ ਸਿਰਫ ਅਸੀਂ 15 ਦਿਨਾਂ ਦੇ ਵਿੱਚ ਨਸ਼ਾ ਛਡਾਈਦਾ ਟੋਟਲ ਸਾਡਾ ਕੋਰਸ ਜਿਹੜਾ ਸਿਰਫ 15 ਦਿਨ ਦਾ ਹੈ ਪਹਿਲੇ ਦਿਨ ਨਸ਼ਾ ਬੰਦ ਕਰਦੇ ਦਾ ਇਹ ਕੈਪਸੂਲ ਸ਼ੁਰੂ ਹੋ ਜਾਂਦੇ ਆ ਤੇ 15 ਦਿਨਾਂ ਬਾਅਦ ਦਵਾਈ ਦੀ ਵੀ ਲੋੜ ਨਹੀਂ ਪੈਂਦੀ ਜਿਹੜੀ ਉਹਨੂੰ ਗੁਪਤ ਰੋਗ ਦੀ ਪ੍ਰੋਬਲਮ ਚੱਲਣ ਢਈ ਏ ਜਿਹੜਾ ਨੂੰ ਕਰੰਟ ਨਹੀਂ ਆ ਰਿਹਾ ਤੇ ਉਹ ਇਹਦੇ ਨਾਲ ਜਿਹੜਾ ਖੂਨ ਦਾ ਸਰਕਲ ਚੱਲ ਪੂਗਾ ਉਹਦੀਆਂ ਨਾੜਾਂ ਜਿਹੜੀਆਂ ਮਰੀਆਂ ਨੇ ਉਹਨਾਂ 'ਚ ਜਾਨ ਆਣ ਲੱਗ ਪੇਗੀ ਜੇਕਰ ਨਹੀਂ ਆਂਦੀ ਤਾਂ ਫਿਰ ਸਾਡੇ ਨਾਲ ਕੰਟੈਕਟ ਕਰੇ ਸलाम नमस्ते ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਕਾਸਿਫ ਫਾਰੂਕੀ ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਬਾਂਸੀ ਗੇਟ ਫਿਰੋਜ਼ਪੁਰ ਜਿੱਥੇ ਬੈਠੇ ਨੇ ਬਾਰਡਰ ਵਾਲੇ ਵੈਦ ਤੇ ਕਰਦੇ ਨੇ ਲੋਕਾਂ ਦਾ ਅਸੀਂ ਕਹਿ ਲਈਏ ਕਿ ਵੱਖ-ਵੱਖ ਪ੍ਰੋਬਲਮਾਂ ਦਾ ਹੱਲ ਅੱਜ ਉਹਨਾਂ ਨੇ ਦੇਖੋ ਸਾਨੂੰ ਮੱਖਣ ਆਉਂਦੇ ਸਾਰ ਦਿਖਾਇਆ ਹੈ ਮੱਖਣ ਦੇ ਨਾਲ ਉਹਨਾਂ ਨੇ ਰੱਖੇ ਨੇ ਇਹ ਲੌਂਗ ਲੌਂਗ ਦੇ ਨਾਲ ਨਾਲ ਉਹਨਾਂ ਨੇ ਇਹ ਛੁਹਾਰਿਆਂ ਦਾ ਇਸਤੇਮਾਲ ਵੀ ਜਿਹੜਾ ਅਸੀਂ ਕਹਿ ਲਈ ਉਹਨਾਂ ਨੇ ਦੱਸਣਾ ਪਰ ਉਹਨਾਂ ਦੀ ਇਸ ਗੋਲੀ ਨੇ ਪਿਛਲੀ ਵਾਰ ਬਹੁਤ ਕਮਾਲ ਕੀਤਾ ਹੈ ਇਸ ਨੂੰ ਡਾਕਟਰ ਗੁਰਚਰਨ ਸਿੰਘ ਥਿੰਦ ਹੋਰਾ ਨੇ ਜਿਹੜਾ ਉਹ ਨਾਮ ਦਿੱਤਾ ਸੀ ਦੇਸੀ ਵਿਆਗਰਾ ਦਾ ਇਦਾ ਵੀ ਇਸਤੇਮਾਲ ਅੱਜ ਤੁਹਾਨੂੰ ਇੱਕ ਵਾਰ ਮੁੜ ਤੋਂ ਅਸੀਂ ਸਿਖਾਵਾਂਗੇ ਪਰ ਇਹ ਨੁਸਖੇ ਨੇ ਜਿਹੜੇ ਤੁਹਾਡੇ ਸਾਹਮਣੇ ਪਏ ਨੇ ਮੱਖਣ ਵਾਲਾ ਲੌਂਗ ਵਾਲਾ ਚੁਹਾਰਿਆਂ ਵਾਲਾ ਇਹ ਕਿਵੇਂ ਕੰਮ ਕਰਦਾ ਹੈ ਕੀ ਕੰਮ ਕਰਦਾ ਹੈ ਕਿਸ ਤਰੀਕੇ ਨਾਲ ਕੰਮ ਕਰਦਾ ਹੈ ਕਿਹੜੇ ਲੋਕਾਂ ਦੇ ਕੰਮ ਕਰਦਾ ਹੈ ਅੱਜ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਡਾਕਟਰ ਸਾਹਿਬ ਬਹੁਤ-ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ ਹਾਂਜੀ ਤੁਹਾਡਾ ਵੀ ਬਹੁਤ-ਬਹੁਤ ਜੀ ਥੈਂਕ ਯੂ ਅੱਛਾ ਡਾਕਟਰ ਸਾਹਿਬ ਇਹ ਗੱਲ ਦੱਸੋ ਤੁਸੀਂ ਹਮੇਸ਼ਾ ਨੁਸਖੇ ਫਾਰਮੂਲੇ ਟੋਟਕੇ ਲੋਕਾਂ ਨੂੰ ਦਿੰਨੇ ਹੋ ਇਹਦੇ 'ਚ ਤੁਹਾਡਾ ਕੀ ਬੈਨੀਫਿਟ ਹੈ ਜੇ ਤਾਂ ਪੇਸ਼ੈਂਟ ਠੀਕ ਹੋ ਜਾਂਦਾ ਸਾਨੂੰ ਖੁਸ਼ੀ ਮਿਲਦੀ ਹੈ। ਇਹ ਬੈਨੇਫਿਟ ਇੰਨੀ ਬੈਨੇਫਿਟ ਵੇਟ ਥੋੜਾ ਹੁੰਦਾ ਵਾਧੂ ਹੈ। ਹੈ ਸਾਨੂੰ ਸਿਸਾ ਮਿਲਦੀਆਂ ਨੇ। ਤੇ ਠੀਕ ਹੈ ਜਿਹੜੇ ਪੇਸ਼ੈਂਟ ਠੀਕ ਨਹੀਂ ਹੁੰਦੇ ਸਾਡੇ ਕੋਲ ਆਉਂਦੇ ਨੇ ਦਵਾਈ ਵੀ ਲੈਂਦੇ ਆ। ਤੇ ਐਸੀ ਗੱਲ ਕੋਈ ਨਹੀਂ। ਤੇ ਫਿਰ ਅੱਜ ਤੁਸੀਂ ਨੁਸਖਾ ਇਹ ਚੋਹਾਰਿਆਂ ਵਾਲਾ ਲੌਂਗ ਵਾਲਾ ਮੱਖਣ ਵਾਲਾ ਤੁਹਾਡੇ ਕੋਲ ਉਹ ਅਸੀਂ ਲਵਾਂਗੇ ਪਰ ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਡੇ ਕੋਲ ਉਹ ਸਵਾਲ ਲੈਣਾ ਚਾਹਾਂਗਾ ਕਿ ਇਸ ਵੇਲੇ ਹਾਲਾਤ ਨੇ ਜਿਹੜੇ ਪੂਰੀ ਦੁਨੀਆ ਦੇ ਵਿੱਚ ਮੁਲਕ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਬੜੇ ਵੱਤ ਤੋਂ ਵੱੱਤਰ ਹੋਏ ਪਏ ਨੇ ਸਰੀਰਾਂ 'ਚ ਜਾਨ ਹੀ ਹੈ ਨਹੀਂ ਹਰੇਕ ਨੂੰ ਕਹਿੰਦੇ ਮੇਰੀ ਤਾਂ ਜਾਨ ਜੀ ਨਿਕਲੀ ਪਈ ਹੈ ਉਹ ਜਾਨ ਜੀ ਕਿਉਂ ਨਿਕਲੀ ਪਈ ਹੈ ਜੀ ਅ ਕੁਝ ਖੁਰਾਕਾਂ ਦਾ ਕਾਰਨ ਹੈਗਾ ਤੇ ਹਵਾ ਦੇ ਵਿੱਚ ਪ੍ਰਦੂਸ਼ਣ ਦੇ ਦਾ ਬੜਾ ਵੱਡਾ ਕਾਰਨ ਬਣਦਾ ਪਿਆ ਅ ਉਹਦੇ ਕਰਕੇ ਸਰੀਰ ਨੂੰ ਮਤਲਬ ਜੁਨਰੀ ਲੋੜੀ ਤੱਤ ਜਿਹੜੇ ਨੇ ਉਹ ਪੂਰੇ ਨਹੀਂ ਮਿਲ ਰਿਹਾ ਉਹਦੀ ਵਜ੍ਹਾ ਕਰਕੇ ਸਰੀਰਿਕ ਵੀਕਨੈਸ ਆ ਜਾਨੀ ਐਵੇਂ ਸਰੀਰ ਥੱਕਿਆ ਥੱਕਿਆ ਰਹਿਣਾ ਕਦੇ ਲੱਤਾਂ ਪੀੜ ਕਰੀ ਜਾਣੀਆਂ ਲੱਤਾਂ ਪੀੜ ਵਾਲੇ ਤਾਂ ਬਹੁਤ ਪੇਸ਼ੈਂਟ ਆ ਹੋ 70% ਪੇਸ਼ੈਂਟ ਇਸ ਟਾਈਮ ਬਣ ਗਿਆ ਹੈ ਹਮਰਦੀ ਦਾ ਹਾਂ ਗੁਪਤ ਰੋਗਾਂ ਦੇ ਜਿਹੜੇ ਪੇਸ਼ੈਂਟ ਨੇ ਬਹੁਤ ਜ਼ਿਆਦਾ ਵਧ ਰਹੇ ਨੇ ਔਰ ਨਿੱਕੀ ਉਮਰ ਤੋਂ ਲੈ ਕੇ ਜਰੇ ਜਵਾਨੀ ਚੜੀ ਹੁੰਦੀ ਹੈ ਤੇ ਉਹ ਹਾਤਰਸੀ ਵਾਲੇ ਪਾਸੇ ਆ ਜਾਂਦੇ ਨੇ ਤੇ ਉਹਦੀ ਵਜ੍ਹਾ ਕਰਕੇ ਨਾੜਾਂ ਸਾਰੀਆਂ ਮਰ ਜਾਂਦੀਆਂ ਨੇ ਜਿਹਦੇ ਕਾਰਨ ਉਹਨਾਂ ਨੂੰ ਫਿਰ ਮਤਲਬ ਉਹਨਾਂ ਨੂੰ ਕਰੰਟ ਨਹੀਂ ਆਉਂਦਾ ਜਾਏ ਕਿ ਐ ਲੋਕੇ ਮਤਲਬ ਸਟੈਂਡਿੰਗ ਜਿਹੜੀ ਉਹਨਾਂ ਦੀ ਖਤਮ ਹੋ ਜਾਂਦੀ ਤੇ ਕਈ ਤਾਂ ਵਿਚਾਰੇ ਵਿਆਹ ਹੀ ਨਹੀਂ ਕਰਵਾਉਂਦੇ ਡਰਦੇ ਮਾਪੇ ਉਹਨੂੰ ਦੱਸਦੇ ਨਹੀਂ ਆਸੇ ਪਾਸੇ ਦਵਾਈ ਥੋੜੀ ਬੱਤੇ ਲੈਂਦੇ ਰਹਿੰਦੇ ਆ ਪਰ ਗੱਲ ਨਹੀਂ ਬੰਦਦੀ ਤਾਂ ਅਸੀਂ ਕਹਿੰਨੇ ਆ ਸਾਨੂੰ ਆਣ ਕੇ ਮਿਲੋ ਜੇਕਰ ਕਿਸੇ ਪੇਸ਼ੈਂਟ ਨੂੰ ਐਦਾਂ ਦੀ ਪ੍ਰੋਬਲਮ ਹੈ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ ਤੇ ਫਿਰ ਵੀ ਮੈਂ ਨੁਕਸੇ ਇੱਕ ਦੱਸਾਂ ਲੱਗਾ ਉਹਨੂੰ ਯੂਜ਼ ਕਰ ਲੈਣ ਜੀ ਜੀ ਤੇ ਉਮੀਦ ਹੈ ਕਿ ਇਸ ਨੁਕਸੇ ਦੇ ਨਾਲ ਹੀ ਉਹ ਠੀਕ ਹੋ ਜਾਣਗੇ ਜੇ ਬਾਈ ਚਾਂਸ 10 ਦਿਨ ਖਾਣ ਤੋਂ ਬਾਅਦ ਜੇ ਉਹਨਾਂ ਨੂੰ ਫਰਕ ਨਹੀਂ ਪੈ ਰਿਹਾ ਤਾਂ ਫੇਰ ਸਾਡੇ ਨਾਲ ਕੰਟੈਕਟ ਕਰਨ ਫੇਰ ਅਸੀਂ ਤਾਂ ਮੈਡੀਸਨ ਉਹਨਾਂ ਨੂੰ ਵਿਖਾਣੇ ਆ ਜਾਂ ਦੇਣੇ ਆ ਠੀਕ ਹੋ ਜੇਗਾ ਗੱਲ ਹੀ ਕੋਈ ਨਹੀਂ ਜੀ ਜੀ ਅੱਛਾ ਡਾਕਟਰ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਬਹੁਤ ਪ੍ਰੋਬਲਮ ਹੈ ਕਿ ਇਹ ਜਿਹੜੀ ਰੀਪਰੋਡਕਟਿਵ ਸਿਸਟਮ ਵਾਲੇ ਪਾਸੇ ਤੋਂ ਬਹੁਤ ਪ੍ਰੋਬਲਮ ਆ ਰਹੀ ਹੈ ਆਮ ਮੁੰਡਿਆਂ ਨੂੰ ਕੁੜੀਆਂ ਨੂੰ ਪਰ ਇੱਥੇ ਤਾਂ ਤੁਹਾਡੇ ਕੋਲ ਕਾਰਡ ਲੈ ਕੇ ਪਹੁੰਚ ਜਾਂਦੇ ਨੇ ਕਈ ਵਾਰ ਅੱਜ ਮੁੰਡਾ ਦੱਸ ਰਿਹਾ ਸੀ ਕਿ ਜੀ ਮੇਰਾ ਤਾਂ ਵਿਆਹੀ ਮਹੀਨਾ ਰਹਿ ਗਿਆ 15 ਦਿਨ ਰਹਿ ਗਿਆ ਕੋਈ ਕਹਿ ਰਿਹਾ ਉਹ ਕੀ ਮਾਮਲੇ ਹੁੰਦੇ ਨੇ ਜੀ ਉਹ ਜਦੋਂ ਮਾਪਿਓ ਫਿਰ ਜ਼ੋਰ ਪਾਉਂਦਾ ਹੈ ਤੇ ਫਿਰ ਬੱਚੇ ਨਾ ਵਿਆਹ ਲਈ ਤਾਂ ਰਾਜ਼ੀ ਹੋ ਜਾਂਦੇ ਨੇ ਪਰ ਉਹਨਾਂ ਨੂੰ ਜਦੋਂ ਕਮਜ਼ੋਰੀ ਮਹਿਸੂਸ ਹੁੰਦੀ ਹੈ ਤੇ ਫਿਰ ਉਹ ਇੱਧਰ ਉੱਧਰ ਟੱਕਰਾਂ ਮਾਰਦੇ ਆ ਵੀ ਹੁਣ ਕੀ ਕਰੀਏ ਤੇ ਚਲੋ ਜਦੋਂ ਸਾਡੀ ਵੀਡੀਓ ਵੇਖਦੇ ਨੇ ਸਾਡੇ ਤੱਕ ਪਹੁੰਚ ਕਰਦੇ ਆ ਤੇ ਅਸੀਂ ਤਾਂ ਪੇਸ਼ੈਂਟ ਨੂੰ ਕਹਿੰਨੇ ਆ ਕੋਈ ਗੱਲ ਨਹੀਂ ਭਾਵੇਂ 2 ਦਿਨ ਰਹਿ ਗਏ ਹੁਣ ਤਦ ਵੀ ਸਾਡੇ ਨਾਲ ਕਿੰਨੇ ਦਿਨ ਜੀ ਕਰ ਲੈ ਸਿਰਫ 2 ਦਿਨ 2 ਦਿਨ ਪਹਿਲਾਂ ਪੇਸ਼ੈਂਟ ਆ ਜਾਵੇ ਮੈਰਿਜ ਰੱਖ ਕੇ ਮੈਰਿਜ ਦੇ 2 ਦਿਨ ਰਹਿ ਜਾਣਾ ਅੱਛਾ ਤਦ ਵੀ ਜੇ ਉਹ ਸਾਡੇ ਕੋਲ ਪਹੁੰਚਦਾ ਹੈ ਤਾਂ ਅਸੀਂ ਉਹਨਾਂ ਦੀ ਜਿਹੜੀ ਮਤਲਬ ਮੈਰਿਜ ਵਾਲੀ ਹੈ ਗ੍ਰਸਤੀ ਜੀਵਨ ਜਿਹੜਾ ਹੈ ਅਸੀਂ ਉਹਨਾਂ ਦਾ ਉਹਨਾਂ ਦਾ ਲੋਹੇ ਵਰਗਾ ਬਣਾ ਦਿਆਂਗੇ। ਕੀ ਬੋਲਦਾ? ਅੱਛਾ ਕਿ ਦਿਨਾਂ ਨੂੰ ਬਣਾਓਗੇ? ਇਹ ਵੀ ਤਾਂ ਫਰਕ ਹੈਗਾ। ਇਹ ਗੋਲੀ ਆ ਤੁਸੀਂ ਇੱਕ ਨਵੀਂ ਆ ਨੁਸਖਾ ਫਾਰਮੂਲਾ ਬਣਾਇਆ। ਪਿਛਲੀ ਵਾਰ ਤੇ ਤੁਸੀਂ ਸਾਨੂੰ ਦਿਖਾਈ ਸੀ ਕਿ ਇਹ ਵਿਆਗਰਾ ਹੈਗੀ ਹੈ ਦੇਸੀ। ਇਹ ਕਿਹੜੀ ਹੈ ਜੀ ਹੁਣ? ਹਾਂ ਇਹ ਇੱਕ ਪਰਮਨੈਂਟ ਠੀਕ ਕਰਨ ਵਾਸਤੇ ਗੋਲੀ ਹੈ। ਅੱਛਾ। ਤੇ ਇਹ ਜਿਹੜੀਆਂ ਪੇਸ਼ੈਂਟ ਨੂੰ ਅਸੀਂ ਇਹ ਦੇਨੇ ਆ ਤੇ ਇਹਦੇ ਨਾਲ ਇਹਦਾ ਕੰਬੀਨੇਸ਼ਨ ਹੈ ਇਹਨੂੰ ਨਾਰ ਲਾਈਦਾ। ਠੀਕ ਹੈ ਜੀ ਇਹ ਗੋਲੀ ਬਹੁਤ ਵਧੀਆ ਹੈ ਇਹਨੂੰ ਚਾਂਦੀ ਰੰਗ ਕੀਤਾ ਹੈ ਉੱਪਰ ਅਸੀਂ ਇਹਦੇ ਚਾਂਦੀ ਚੜਾਈ ਹੋਈ ਹੈ ਤੇ ਬਹੁਤ ਵਧੀਆ ਰਿਜ਼ਲਟ ਨੇ ਡਾਕਟਰ ਸਾਹਿਬ ਤੁਸੀਂ ਕਹਿ ਰਹੇ ਸੀ ਬੰਦਾ ਨਾ ਟਾਉਟ ਹੀ ਰਹੂਗਾ ਆਰਡਰ ਨਹੀਂ ਹੁੰਦਾ ਇਹ ਕਿਹੜਾ ਨੁਸਖਾ ਹੈ ਇਹ ਇਹੀ ਨੁਕਸਾ ਹੈ ਜੇਕਰ ਜਦੋਂ ਅਸੀਂ ਪੇਸ਼ੈਂਟ ਨੂੰ ਦਿੰਨੇ ਆ ਜਿਨ੍ਹਾਂ ਦੀ ਟਾਈਮਿੰਗ ਜ਼ੀਰੋ ਹੈ ਬਹੁਤੇ ਪੇਸ਼ੈਂਟ ਜ਼ੀਰੋ ਜ਼ੀਰੋ ਐਸ ਟਾਈਮ ਦੀ ਪੇਸ਼ੈਂਟਾਂ ਦੀ ਹਾਲਤ ਪਤਾ ਕੀ ਹੈ ਦਾੰਦ ਗਿਰੇ ਜਾਣੀ ਟਾਈਮਿੰਗ ਜਿਹੜੀ ਬਿਲਕੁਲ ਜ਼ੀਰੋ ਸੁਪਨ ਦੋਸ਼ ਹੋਈ ਜਾਣਾ ਟਾਈਮਿੰਗ 1 ਤੋਂ 2 ਮਿੰਟ ਵੱਧ ਨਹੀਂ ਹੈਗੀ ਪੇਸ਼ੈਂਟ ਦੀ ਠੀਕ ਹੈ ਤੇ ਉਹ ਫਿਰ ਇਸੇ ਮੈਡੀਸਨ ਦੇ ਨਾਲ ਜਿਹੜੀ ਟਾਈਮਿੰਗ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਜ ਜਾਂਦੀ ਹੈ ਕਈ ਕਈ ਤਾਂ ਪੇਸ਼ੈਂਟ ਸਾਨੂੰ ਇਹ ਕਹਿੰਦੇ ਆ ਵੀ ਇਹ ਖਵਾ ਕੇ ਦਿੱਤਾ ਹੈ ਸਾਡੀ ਸਾਰੀ ਰਾਤ ਹੀ ਐਵੇਂ ਲੰਘ ਗਈ ਹਾਂ ਅੱਛਾ ਤੇ ਫਿਰ ਇੱਕ ਗੱਲ ਹੋਰ ਦੱਸੋ ਡਾਕਟਰ ਸਾਹਿਬ ਬਹੁਤ ਵਾਰ ਹੁੰਦਾ ਹੈ ਕਿ ਨਵਾਂ ਨਵਾਂ ਜਦੋਂ ਜਵਾਨ ਹੁੰਦਾ ਕੋਈ ਬੱਚਾ ਸਾਡਾ ਜਵਾਨੀ ਦੀ ਦਹਲੂਜ਼ ਤੇ ਆਉਂਦਾ ਤਾਂ ਉਹ ਆਪਣਾ ਆਪਣੇ ਆਪ ਨੂੰ ਮਰਦ ਦੱਸਣ ਵਾਸਤੇ ਜਾਂ ਮਰਦ ਸਾਬਤ ਕਰਨ ਵਾਸਤੇ ਕਈ ਵਾਰ ਨਸ਼ਿਆਂ ਦਾ ਸਹਾਰਾ ਵੀ ਲੈ ਲੈਂਦੇ ਉਹ ਨਸ਼ਿਆਂ ਦਾ ਸਹਾਰਾ ਲੈਂਦਾ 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 ਉਹਨੂੰ ਇਹ ਆਦਤ ਹੋ ਜਾਂਦੀ ਹੈ ਇਹ ਤਾਂ ਪੂਰੀ ਤਰ੍ਹਾਂ ਨਪੁੰਸਕਤਾ ਵੱਲ ਨੂੰ ਤੁਰ ਪੈਂਦਾ ਉਹਨਾਂ ਦਾ ਹੱਲ ਕੋਈ ਹਾਂਜੀ ਬਿਲਕੁਲ ਹੱਲ ਹੈ ਜਿਹੜੇ ਬੱਚੇ ਇਸੇ ਕਾਰਨ ਹੀ ਬਹੁਤ ਬੱਚੇ ਮਤਲਬ ਇਸ ਮਤਲਬ ਗੁਪਤ ਰੋਗ ਦੇ ਕਾਰਨ ਮਰਦੀ ਦੇ ਕਾਰਨ ਢਿੱਲੇਪਨ ਦੀ ਪ੍ਰੋਬਲਮ ਦੀ ਵਜ੍ਹਾ ਕਰਕੇ ਟਾਈਮਿੰਗ ਦੀ ਪ੍ਰੋਬਲਮ ਦੀ ਵਜ੍ਹਾ ਕਰਕੇ ਨਸ਼ੇ ਦਾ ਸਾਰਾ ਲੈਣ ਲੱਗ ਪੈਂਦੇ ਆ ਅਸੀਂ ਉਹਨਾਂ ਵਾਸਤੇ ਇੱਕ ਮੈਡੀਸਨ ਤਿਆਰ ਕੀਤੀ ਹੈ ਨਸ਼ਾ ਛੱਡਣ ਤੋਂ ਅੱਛਾ ਹਾਂ ਆ ਵੇਖੋ ਆ ਕੈਪਸੂਲ ਨੇ ਜਿਹੜੇ ਅਸੀਂ ਨਸ਼ਾ ਛਡਾਉਣ ਵਾਸਤੇ ਦੇਣੇ ਆ ਇਹ ਸਿਰਫ ਅਸੀਂ 15 ਦਿਨਾਂ ਦੇ ਵਿੱਚ ਨਸ਼ਾ ਛਡਾਈਦਾ ਟੋਟਲ ਸਾਡਾ ਕੋਰਸ ਜਿਹੜਾ ਸਿਰਫ 15 ਦਿਨ ਦਾ ਹੈ ਪਹਿਲੇ ਦਿਨ ਨਸ਼ਾ ਬੰਦ ਕਰਦੇ ਦਾ ਇਹ ਕੈਪਸੂਲ ਸ਼ੁਰੂ ਹੋ ਜਾਂਦੇ ਆ ਤੇ 15 ਦਿਨਾਂ ਬਾਅਦ ਦਵਾਈ ਦੀ ਵੀ ਲੋੜ ਨਹੀਂ ਪੈਂਦੀ ਅੰਨਰ ਦਿਨਾਂ ਦੇ ਵਿੱਚ ਸਿਰਫ 15 ਦਿਨਾਂ ਦਾ ਕੋਰ ਜਿਹੜੀ ਤੋੜ ਲੱਗਦੀ ਹੈ ਜੀ ਤੋੜ ਲੱਗਦੀ ਹੈ ਅਚ ਵੀ ਲੱਗਦੀ ਹੈ ਰਾਤ ਨੂੰ ਨੀਂਦ ਨਹੀਂ ਆਉਂਦੀ ਸਾਰੇ ਸਾਰੀ ਰਾਤ ਪਾਸੇ ਮਾਰਦੇ ਫਿਰ ਜਾਂਦੇ ਨੇ ਮਤਲਬ ਅਸੀਂ ਇਹ ਕਹਿ ਲਈਏ ਕਿ ਬਹੁਤ ਵਾਰ ਹੁੰਦਾ ਤੇ ਕੰਧਾਂ 'ਚ ਸਿਰ ਮਰਨ ਵਾਲਾ ਕੰਮ ਹੋ ਜਾਂਦਾ ਹੈ ਨਸ਼ੇੜੀਆਂ ਦਾ ਤਾਂ ਐਵੇਂ ਬੱਚੇ ਘਰੇ ਬੈਠੇ ਹੀ ਕਹਿ ਛੱਡਦੇ ਨੇ ਵੀ ਸਾਡੇ ਕੋਲੋਂ ਇਹ ਨਸ਼ਾ ਛਡਿੰਦਾ ਨਹੀਂ ਜੇ ਲੱਗ ਜਾਵੇ ਤੇ ਛੱਡਿਆ ਨਹੀਂ ਜਾ ਸਕਦਾ ਅਸੀਂ ਤਾਂ ਇਹ ਗੱਲ ਦਾਅਵੇ ਨਾਲ ਕਹਿੰਦੇ ਆ ਕਿ ਆਵੇ ਕੋਈ 15 ਦਿਨਾਂ ਦੇ ਵਿੱਚ ਛਡਾਣਿਆ ਪਹਿਲੇ ਦਿਨ ਤੋਂ ਨਸ਼ਾ ਬੰਦ ਕਰ ਦਿੱਤਾ ਹੈ ਤੇ 15 ਦਿਨਾਂ ਬਾਅਦ ਸਾਨੂੰ ਦਵਾਈ ਵੀ ਨਹੀਂ ਸਿਖਵਾਉਂਦੇ ਪੇਸ਼ੈਂਟ ਨੂੰ ਵੀ ਦਵਾਈ ਬੰਦ ਹੋ ਜਾਂਦੀ ਹੈ। ਅੱਛਾ 15 ਦਿਨਾਂ ਦਾ ਕੋਰਸ ਕਿਵੇਂ ਹੈ ਜੀ? ਅਹ ਪਹਿਲੇ ਦਿਨ ਤੋਂ ਜਿਵੇਂ ਸਟਾਰਟ ਹੋਇਆ ਠੀਕ ਹੈ ਤੇ 2 ਦਿਨਾਂ ਬਾਅਦ ਦਵਾਈ ਘਟਣ ਲੱਗ ਪੈਣੀ ਹੈ। ਤੇ 15 ਦਿਨਾਂ ਬਾਅਦ ਜਿੰਨੇ ਅਸੀਂ ਦਵਾਈ ਦਿੱਤੀ ਹੁੰਦੀ ਹੈ ਉਹ ਖਤਮ ਹੋ ਜਾਂਦੀ। ਉਸ ਤੋਂ ਬਾਅਦ ਉਹਨੂੰ ਯੂਜ਼ ਹੀ ਨਹੀਂ ਕਰਨਾ ਆਉਂਦਾ, ਲੋੜ ਹੀ ਨਹੀਂ ਰਹਿੰਦੀ। ਅੱਛਾ ਅੱਛਾ ਤੇ 150 ਵੀ ਇੱਕ ਹੋਰ ਬੜਾ ਅਹਿਮ ਸਵਾਲ ਇਹ ਥੇ ਹੈ। ਬਹੁਤ ਵਾਰ ਹੁੰਦਾ ਹੈ ਕਿ ਨੌਜਵਾਨ ਹੈ ਨਸ਼ਾ ਛੱਡਣਾ ਚਾਹੁੰਦਾ ਪਰ ਉਹਦਾ ਮਨ ਨਹੀਂ ਬੰਦਦਾ ਜੀ ਫਿਰ ਉਹ ਕੀ ਹੋਏ? ਮਨ ਤਾਂ ਉਹਨੂੰ ਬਣਾਉਣਾ ਹੀ ਪੈਗਾ ਕਿਉਂਕਿ ਮਨ ਜੇਕਰ ਨਹੀਂ ਬਣਾਏਗਾ ਤਾਂ ਉਹ ਕਾਇਕੀ ਕਰੇਗਾ ਨਾਲ ਸਾਡੀ ਮੈਡੀਸਿਨ ਖਾ ਦੀ ਜਾਏਗਾ ਨਾਲ ਘਰੇ ਨਸ਼ਾ ਖਾ ਦੀ ਜਾਏਗਾ ਇਸ ਤਰ੍ਹਾਂ ਨਹੀਂ ਜਿੰਨੇ ਸਾਡੇ ਕੋਲ ਆਣਾ ਹੈ ਮਨ ਬਣਾ ਕੇ ਆਵੇ ਭਾਵੇਂ ਉਹ ਚਿੱਟੇ ਦਾ ਸ਼ਿਕਾਰ ਹੋਵੇ ਭਾਵੇਂ ਉਹ ਗੋਲੀਆਂ ਖਾਂਦਾ ਹੋਵੇ ਮਤਲਬ ਮੈਡੀਕਲ ਨਸ਼ਾ ਕਿਸੇ ਵੀ ਤਰ੍ਹਾਂ ਦਾ ਅੱਜ ਕੱਲ੍ਹ ਲੋਕ ਬੱਚੇ ਜਿਹੜੇ ਨੇ ਪ੍ਰੈਗਾ ਕੈਪਸੂਲ ਬਹੁਤ ਖਾਂਦੇ ਪੈ ਨੇ ਔਰ ਜੀਬ ਵਾਲੀਆਂ ਗੋਲੀਆਂ ਬਹੁਤ ਖਾ ਰਹੇ ਨੇ ਤੇ ਉਹਨਦੇ ਤੋਂ ਇਲਾਵਾ ਫੀਮ ਦੇ ਸ਼ਿਕਾਰ ਨੇ ਪੇਸ਼ੈਂਟ ਔਰ ਚਿੱਟੇ ਦਾ ਤਚਕਾਰ ਹੈਗੇਗੇ ਇਥੋਂ ਤੱਕ ਇੰਜੈਕਸ਼ਨ ਜਿਹੜੇ ਲਾ ਰਹੇ ਨੇ ਨਾ ਉਹਨਾਂ ਦਾ ਵੀ ਕੋਰਸ 15 ਦਿਨਾਂ ਦਾ ਹੀ ਹੈ ਅੱਛਾ ਪਰ ਇੰਜੈਕਸ਼ਨ ਵਾਲਾ ਤਾਂ ਕਹਿੰਦੇ ਨੇ ਵੀ ਇੰਜੈਕਸ਼ਨ ਵਾਲਾ ਤਾਂ ਜਿਹੜਾ ਫਿਰ ਉਹ ਬਹੁਤ ਅੱਗੇ ਲੰਘ ਜਾਂਦਾ ਜਿਹਨੂੰ ਮੋੜ ਕੇ ਲਿਆਉਣਾ ਬੜਾ ਔਖਾ ਹੈ ਹਾਂ ਬਿਲਕੁਲ ਜੀ ਮੋੜ ਕੇ ਲਿਆਉਣਾ ਔਖਾ ਹੈ ਪਰ ਸਾਡੇ ਵਾਸਤੇ ਤਾਂ ਕੋਈ ਔਖਾ ਨਹੀਂ ਅਸੀਂ ਤਾਂ ਹਾਂ ਅਸੀਂ ਕਿਉਂਕਿ ਉਹਦੀ ਉਮਰਾ ਜਿਹੜੀ ਹੈ ਬਹੁਤ ਘੱਟ ਹੁੰਦੀ ਹੈ ਉਸ ਪੇਸ਼ੈਂਟ ਦੀ ਉਹ ਕਾਰਨ ਕੀ ਹੈ ਜਿਸ ਦਿਨ ਕਿਉਂਕਿ ਉਹਨੇ ਮੰਨਤੀ ਨਹੀਂ ਕਰਨੀ ਡੋਜ਼ ਲੈਣ ਲੱਗਿਆ ਉਹਨੇ ਉਹ ਇੱਕ ਤਾਂ ਪ੍ਰਾਣੀਆ ਸਰੀਂਜਾਂ ਯੂਜ਼ ਕਰਦੇ ਆ ਇੱਕ ਸਰੀਂਜ ਉਹਨਾਂ ਦੇ ਹੱਥ ਚ ਕਿਤੇ ਆ ਗਈ ਉਹਨਾਂ ਜਿੰਨਾ ਚਿਰ ਉਹ ਟੁੱਟ ਨਾ ਜਾਵੇ ਖਤਮ ਨਾ ਹੋ ਜਾਏ ਉਹਨਾਂ ਚਿਰ ਉਹਨੂੰ ਉਹਨਾਂ ਸੁਟਣਾ ਨਹੀਂ ਉਸੇ ਪ੍ਰਾਣੀ ਸਰੀਂਜ ਨੂੰ ਹੀ ਵਾਰ-ਵਾਰ ਯੂਜ਼ ਕਰੀ ਜਾਂਦਾ ਵਾਰ-ਵਾਰ ਯੂਜ਼ ਕਰੀ ਜਾਂਦਾ ਉਹਦੇ ਤੋਂ ਫਿਰ ਕਾਲਾ ਪੀਲੀਆ ਸ਼ੁਰੂ ਹੁੰਦਾ ਹੁਣ ਕਾਲੇ ਪੀਲੀਏ ਦੀ ਗੱਲ ਹੈ ਲੋਕ ਕਹਿੰਦੇ ਨੇ ਕਾਲਾ ਪੀਲੀਆ ਮਤਲਬ ਨਿਕਲਦਾ ਨਹੀਂ ਸਰੀਰ ਚੋਂ ਜਾਂ ਲੰਬੀ ਦਵਾਈ ਖਾਣੀ ਪੈਂਦੀ ਐ ਸਿਰਫ ਇੱਕ ਮਹੀਨਾ ਖਵਾਣੇ ਕਾਲੇ ਪੀਲੀਏ ਦੀ ਕਾਲੇ ਪੀਲੀਏ ਦੀ ਗਰੰਟੀ ਭਰੇ ਅੱਜ ਇੱਕ ਮਹੀਨੇ ਬਾਅਦ ਟੈਸਟ ਕਰਾ ਲਓ ਵਧੀਆ ਹੋਇਆ ਹੁੰਦਾ ਤਰਾ ਦੇ ਕੀ ਕਰਦੇ ਹੋ ਜੀ ਤੁਸੀਂ ਕਿਹੜਾ ਨੁਸਖਾ ਫਾਰਮੂਲਾ ਯਾਰ ਵੈਦਿਕ ਮੈਡੀਸਨ ਹੈ ਪਾਊਡਰ ਹੈ ਅਸੀਂ ਉਹ ਦਿੰਨੇ ਆ ਇੱਕ ਚਮਚਾ ਸਵੇਰੇ ਸ਼ਾਮ ਨੂੰ ਲੈਣਾ ਹੁੰਦਾ ਕਿਸੇ ਨੂੰ ਤਾਂ ਡੋਸ ਦੇ ਮੁਤਾਬਕ ਅੱਧਾ ਹੀ ਲੈਣਾ ਪੈਂਦਾ ਅੱਧਾ ਸਵੇਰੇ ਅੱਧਾ ਸ਼ਾਮ ਨੂੰ ਤੇ ਬਸ ਇੱਕ ਮਹੀਨੇ ਬਾਅਦ ਅਸੀਂ ਪੇਸ਼ੈਂਟ ਨੂੰ ਕਹਿੰਨੇ ਦੁਬਾਰਾ ਟੈਸਟ ਕਰਾ ਲਓ ਤੇ ਫਿਰ ਡਾਕਟਰ ਸਾਹਿਬ ਜਿਹੜਾ ਉਹ ਕੈਪਸੂਲ ਤੁਸੀਂ ਰੱਖਿਆ ਕਾਲਾ ਕੋਬਰਾ ਇੱਕ ਵਾਰ ਸਾਨੂੰ ਉਹ ਫੇਰ ਦੱਸ ਦਿਓ ਕਾਲਾ ਕੋਬਰਾ ਕੀ ਕੰਮ ਕਰਦਾ ਜੀ ਇਹ ਕਾਲਾ ਕੋਬਰਾ ਜਿਹੜਾ ਇਹਦੇ ਬਹੁਤ ਜ਼ਿਆਦਾ ਰਿਜ਼ਲਟ ਮਿਲ ਰਿਹਾ ਔਰ ਮਿਲੇ ਵੀ ਨੇ ਪੇਸ਼ੈਂਟਾਂ ਨੂੰ ਇਸ ਟਾਈਮ ਵੀ ਚੱਲ ਰਿਹਾ ਤੇ ਮਤਲਬ ਜਿੰਨਾ ਐ ਇਹ ਹੀ ਕੁਲ ਮਲਾਕੇ ਆ ਕਿ ਜਿਨ੍ਹਾਂ ਨੂੰ ਨਮਰਦੀ ਆ ਗਈ ਹੋਈ ਏ ਸਟੈਂਡਿੰਗ ਹੀ ਨਹੀਂ ਹੈਗੀ ਬਿਲਕੁਲ ਕਰੰਟ ਆ ਹੀ ਨਹੀਂ ਰਿਹਾ ਤੇ ਉਹ ਛਾਲਾ ਮਾਰਦਾ ਜਦੋਂ ਤੁਹਾਨੂੰ ਲਗਾਤਾਰ ਦਿੰਨੇ ਇੱਕ ਮਹੀਨਾ ਅੱਛਾ ਡਾਕਟਰ ਸਾਹਿਬ ਇੱਕ ਹੋਰ ਬੜਾ ਹੈਮ ਸਵਾਲ ਹੁੰਦਾ ਹੈ ਹਮੇਸ਼ਾ ਹੀ ਜਿਹੜਾ ਕਿ ਮਤਲਬ ਬਹੁਤ ਹੌਟ ਟਾਪਿਕ ਹੈ ਗਏ ਵਾਲਾ ਹੁੰਦਾ ਕੀ ਹੈ ਕਿ ਬੰਦੇ ਨੂੰ ਸ਼ੂਗਰ ਹੋਈ ਸ਼ੂਗਰ ਹੋਣ ਤੋਂ ਬਾਅਦ ਹੌਲੀ ਹੌਲੀ ਕਰਦੇ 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 ਉਹ ਗਰਸਤੀ ਵਾਲੇ ਪਾਸੇ ਵੀ ਬਿਲਕੁਲ ਖਤਮ ਹੋ ਜਾਂਦਾ ਹੈ ਸ਼ੂਗਰ ਨੇ ਉਹਦੀ ਜਿਹੜੀ ਲਾਈਫ ਹੈ ਉਹ ਵੈਸੇ ਖਤਮ ਕਰ ਦਿੰਦੀ ਹੈ ਥੋੜਾ ਬਹੁਤ ਜਿਹੜਾ ਉਤੇਜਨਾ ਹੁੰਦੀ ਹੈ ਅਸੀਂ ਕਹਿ ਲਈਏ ਕਿ ਹੈਪੀਨੈਸ ਹੁੰਦੀ ਹੈ ਉਹ ਜਦੋਂ ਦੂਸਰੇ ਪਾਸੇ ਉਹ ਗਰਸਤ ਵਾਲੇ ਪਾਸੇ ਵੀ ਬੜਾ ਅਸਰ ਕਰ ਦਿੰਦੀ ਹੈ ਫਿਰ ਉਹਨਾਂ ਵਾਸਤੇ ਕਿਹੜਾ ਤੁਸੀਂ ਕੋਈ ਤੇਲ ਹੈ ਤੁਹਾਡੇ ਕੋਲ ਕੋਈ ਕੋਈ ਤੁਹਾਡੇ ਕੋਲ ਕੈਪਸੂਲ ਹੈ ਕੋਈ ਗੋਲੀ ਹੈ ਫਿਰ ਉਹਨਾਂ ਦਾ ਇਲਾਜ ਵੀ ਇਹ ਚੁਹਾਰਿਆਂ ਚ ਇਹ ਮੱਕਰ ਨਾਲ ਹੋ ਜਾਂਦਾ ਦੇਖੋ ਉਹ ਇਹ ਕੋਸ਼ਿਸ਼ ਕਰ ਲੈਣ ਜਦੋਂ ਆਪਾਂ ਹੁਣ ਦੱਸਣਾ ਇਹ ਖਾ ਕੇ ਵੇਖ ਲੈਣ ਪਰ ਉਹ ਜ਼ਿਆਦਾ ਡਿੱਗ ਪੈਂਦੇ ਨੇ ਉਹਦੀ ਵਜ੍ਹਾ ਕਰਕੇ ਨਾੜਾਂ ਉਹਨਾਂ ਦੀਆਂ ਬਹਿ ਜਾਂਦੀਆਂ ਨੇ ਤੇ ਬਲੱਡ ਜਾਂਦਾ ਹੀ ਨਹੀਂ ਅੰਦਰ ਠੀਕ ਹੈ ਤੇ ਇਹਦੇ ਵਿੱਚ ਕਿਹੜੀ ਕੋਈ ਹੱਡੀ ਹੁੰਦੀ ਹੈ ਬਲੱਡ ਨੇ ਜਾ ਕੇ ਸਟੈਂਡ ਕਰਨਾ ਹੁੰਦਾ ਤੇ ਉਹ ਫਿਰ ਨਾੜਾਂ ਜਦੋਂ ਬੈਠੀਆਂ ਹੀਆਂ ਬਲੱਡ ਅੰਦਰ ਸਰਕਲ ਹੀ ਨਹੀਂ ਕਰਦਾ ਤੇ ਉਹਦੀ ਵਜ੍ਹਾ ਕਰਕੇ ਤੇ ਉਹਨਾਂ ਵਾਸਤੇ ਅਸੀਂ ਇੱਕ ਤਾਂ ਤੇਲ ਦਿੰਨੇ ਆ ਹੈ ਤੇਲ ਇਹਨੂੰ ਅਸੀਂ ਛੋਟੀ ਸਿਸੇ ਚ ਵੀ ਪਾ ਦਿੰਦਾ ਤੇ ਮਤਲਬ ਇਹ ਆ ਕਿ ਇਹ ਤੇਲ ਨੂੰ ਯੂਜ਼ ਕਰਨ ਦੇ ਨਾਲ ਨਾੜਾਂ ਜਿੰਨੀਆਂ ਆਈਆਂ ਨੇ ਸਾਰੀਆਂ ਸੈੱਟ ਹੋ ਜਾਂਦੀਆਂ ਨੇ ਤੇ ਦਵਾਈ ਅਸੀਂ ਇਹਨਾਂ ਦੇ ਵਿੱਚੋਂ ਹੀ ਅਸੀਂ ਚੁਣ ਲੈਣੀ ਹੈ ਤੇ ਸ਼ੂਗਰ ਸ਼ੂਗਰ ਵੀ ਸੈੱਟ ਹੋ ਜਾਂਦੀ ਥੋੜੇ ਨੁਸਖੇ ਨਾਲ ਸ਼ੂਗਰ ਵਾਸਤੇ ਦਵਾਈ ਖਾਣੀ ਪੈਂਦੀ ਥੋੜੀ ਜਿਹੀ 3 ਮਹੀਨੇ ਲਗਾਤਾਰ ਤੇ ਸ਼ੂਗਰ ਦੀ ਬੜੀ ਵਧੀਆ ਦਵਾਈ ਹੈ ਤੇ ਉਹ ਦੇਈ ਦੀ ਹੈ ਪਰ ਜੇਕਰ ਉਹ ਚਾਵੇ ਕੋਈ ਉਹ ਲੈ ਸਕਦਾ ਪਰ ਜਿਹੜੀ ਨਾਲ ਜਿਹੜੀ ਆ ਚੱਲਣ ਡਈ ਹੋਈਏ ਪ੍ਰੋਬਲਮ ਹੁੰਦੀ ਤੇ ਕਮਜ਼ੋਰੀ ਵਾਲੀ ਤੇ ਮਰਦਾਨਾ ਤਾਕਤ ਵਾਸਤੇ ਜਿਹੜੀ ਸਾਡੇ ਕੋਲ ਮੈਡੀਸਿਨ ਹੈ ਉਹ ਯੂਜ਼ ਕਰੇ ਤੇ ਲੋਹ ਵਰਗਾ ਹੋ ਜਾਂਦਾ ਬਹੁਤ ਵਾਰ ਹੁੰਦਾ ਡਾਕਟਰ ਸਾਹਿਬ ਕਿ ਬੰਦਾ ਪਿਸ਼ਾਬ ਕਰਦਾ ਪਿਸ਼ਾਬ ਦੇ ਨਾਲ ਹਲਕੀ ਜੀ ਉਹ ਤਾਰ ਜੀ ਬਣ ਜਾਂਦੀ ਹੈ ਉਹ ਕੀ ਚੀਜ਼ ਹੈ ਜੀ ਉਹਨੂੰ ਹੀ ਤਾਂਟ ਕਹਿੰਦੇ ਨੇ ਅੱਛਾ ਹਾਂ ਉਹ ਸੀਮਨ ਜਿਹੜਾ ਹੈ ਵੀਰ ਜਿਹੜਾ ਹੈ ਉਹ ਮਾੜਾ ਮਾੜਾ ਨਿਕਲਦਾ ਰਹਿੰਦਾ ਤੇ ਪਿਸ਼ਾਬ ਦੇ ਨਾਲ ਤੇ ਜਦੋਂ ਇਸ ਤਰ੍ਹਾਂ ਸੀ ਮੈਡੀਸਨ ਦਿੰਨੇ ਆ ਤਾਂਤ ਵੀ ਬੰਦ ਹੋ ਜਾਂਦੀ ਹੈ ਲੋਕਾਂ ਦੇ ਨਾਈਟ ਫਾਲ ਹੁੰਦੇ ਨੇ ਇਹਨੂੰ ਸੁਪਨ ਦੋਸ਼ ਵੀ ਪੰਜਾਬੀ ਚ ਕੀ ਆ ਜਾਂਦਾ ਹੈ ਉਹ ਵਾਰ-ਵਾਰ ਹੋਣ ਦੇ ਕਾਰਨ ਨਮਰਦੀ ਵਾਲੇ ਪਾਸੇ ਬੱਚੇ ਲਗੇ ਜਾ ਰਹੇ ਨੇ ਤੇ ਢਿੱਲੇ ਪੰਨ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਉਹ ਬਿਲਕੁਲ ਠੀਕ ਹੋ ਜਾਂਦਾ ਜਦੋਂ ਮੈਡੀਸਿਨ ਲਈ ਦੀ ਤੇ ਫਿਰ ਇਹ ਆ ਕੀ ਰੱਖਿਆ ਹੋਇਆ ਜੀ ਕੀ ਚੀਜ਼ ਹੈ ਕਿ ਨਹੀਂ ਇੱਕ ਤੰਡੇ ਵਿੱਚੋਂ ਵਾਲਾਂ ਦਾ ਤੇਲ ਹੈ ਜੀ ਆ ਤਾਂ ਅਸੀਂ ਡ੍ਰੌਪਸ ਦਿੰਨੇ ਆ ਧੁੰਨੀ ਚ ਪਾਉਣ ਵਾਸਤੇ ਅੱਛਾ ਜਿਨ੍ਹਾਂ ਨੂੰ ਸ਼ੂਗਰ ਹੈ ਜਾਂ ਸਰੀਰ ਦੀ ਕੋਈ ਵੀ ਪ੍ਰੋਬਲਮ ਹੈ ਓਕੇ ਇਹ ਵਾਲਾਂ ਵਾਸਤੇ ਤੇਲ ਬਣਾਇਆ ਆ ਜਿਹਨਾਂ ਦੇ ਵਾਲ ਛੜਦੇ ਆ ਲੰਬੇ ਨਹੀਂ ਹੋ ਰਹੇ ਦੋ ਮੂਹੇ ਨੇ ਇਹ ਸਾਰਾ ਉਹਨਾਂ ਨੂੰ ਕਵਰ ਕਰ ਜਾਂਦਾ ਠੀਕ ਹੈ ਫਿਰ ਜਿਹੜੀ ਆ ਆ ਗੋਲੀ ਹੈਗੀ ਸਾਨੂੰ ਇਸ ਤੋਂ ਪਹਿਲਾਂ ਕਿ ਤੁਸੀਂ ਕਹਿ ਰਹੇ ਹੋ ਕਿ ਇਹਦਾ ਵੀ ਨੁਸਕੇ ਦਾ ਬੜਾ ਜ਼ਬਰਦਸਤ ਨੁਸਕਾ ਬਣਾਇਆ ਹੋਇਆ ਮੱਖਣ ਵਾਲਾ ਲੌਂਗ ਵਾਲਾ ਇਹ ਗੋਲੀ ਕੀ ਕਰਦੀ ਹੈ ਜੀ ਇਹ ਗੋਲੀ ਬੜੇ ਲੋਕਾਂ ਦੇ ਧੰਨਵਾਦ ਦੇ ਫੋਨ ਆਏ ਕਿ ਜੀ ਸਾਡੇ ਕੋਲੋਂ ਤਾਂ ਜਦੋਂ ਅਸੀਂ ਉੱਠਦੇ ਸੀ ਉੱਠਣ ਤੋਂ ਬਾਅਦ ਸਰੀਰ ਨਾ ਸਿਰਫ ਅਸੀਂ ਗਰਸਤੀ ਵਾਲੇ ਪਾਸੇ ਸਾਨੂੰ ਉਹ ਤੁਹਾਨੂੰ ਆਲ ਓਵਰ ਬੜਾ ਫਰਕ ਪਿਆ ਇਸ ਤਰ੍ਹਾਂ ਦਾ ਕੀ ਹੈ ਜੀ ਹਾਂਜੀ ਬਿਲਕੁਲ ਜੀ ਇਹ ਇਹ ਤਾਕਤ ਦੀ ਗੋਲੀ ਹੈ ਟੋਟਲ ਸਾਰੇ ਸਰੀਰ ਨੂੰ ਤਾਕਤ ਦਿੰਦੀ ਹੈ ਤੇ ਜੇਕਰ ਮਤਲਬ ਕੋਈ ਐਸੇ ਪ੍ਰੋਬਲਮ ਦਾ ਸ਼ਿਕਾਰ ਹੈਗਾ ਅੰਡੇ ਲੇਪਾਂ ਦਾ ਤੋਂ ਇਹ ਦੋ ਗੋਲੀ ਅਸੀਂ ਦੇਨੇ ਆ ਤਾਂ ਬਿਲਕੁਲ ਠੀਕ ਹੋ ਜਾਂਦਾ ਵੈਸੇ ਆਪਾਂ ਜਿਵੇਂ ਹੁਣ ਸ਼ਵਾਰੇ ਵਾਲਾ ਦੱਸਣਾ ਨੁਕਸਾ ਇਹਨੂੰ ਹਫਤਾ ਭਾਰ ਯੂਜ਼ ਕਰਨ ਹਫਤੇ ਕੋ ਬਾਅਦ ਰਿਜ਼ਲਟ ਵੇਖਣ ਜੇ ਨਹੀਂ ਗੱਲ ਬਣਦਾ ਤੇ ਉਹ ਦਵਾਈ ਮਗਾ ਸਕਦੇ ਸਾਡੇ ਕੋਲ ਅਸੀਂ ਪੇਸ਼ੈਂਟ ਦੇ ਨਾਲ ਗੱਲਬਾਤ ਤੋਂ ਸਾਨੂੰ ਪਤਾ ਲੱਗਦਾ ਵੀ ਉਹਦੇ ਨਾਲ ਉਹਨੂੰ ਕੀ ਪ੍ਰੋਬਲਮ ਹੈ ਤੇ ਕਿਹੜੀ ਮੈਡੀਸਿਨ ਯੂਜ਼ ਕਰਨੀ ਹੈ ਤਾਂ ਬਿਲਕੁਲ ਠੀਕ ਹੋ ਜਾਂਦਾ ਹੁਣ ਬਵਾਸੀਰ ਨੂੰ ਲੈ ਲਈਏ ਲੋਕ ਮੋਕਿਆਂ ਦੇ ਸ਼ਿਕਾਰ ਨੇ ਮੁੱਥੋਂ ਬਲੱਡ ਆਂਦਾ ਰਹਿੰਦਾ ਤੇ ਉਹ ਅਸੀਂ ਖਵਾਇ ਦੀ 15 ਦਿਨ ਦਵਾਈ ਬਿਲਕੁਲ ਠੀਕ 15 ਦਿਨਾਂ ਦੇ ਵਿੱਚ ਹਾਂ 15 ਆਪਰੇਸ਼ਨ ਵੱਜ ਜਾਂਦਾ ਬਾਬਾ ਸਰ ਦਾ ਬਿਲਕੁਲ ਜੀ ਬਿਲਕੁਲ ਕਿੰਨੇ ਕ ਬਚਾ ਲੇ 150 ਹਰ ਵਾਰ ਸੂਚ ਪੇਸ਼ੈਂਟ ਆਈ ਜਾਂਦੇ ਨੇ ਰੋਜ਼ ਦੀ ਗਿਣਤੀ ਤੇ ਇਹਦੀ ਘਰੀ ਦੀ ਨਹੀਂ ਡੇਲੀ ਦੇ ਆਈ ਜਾਂਦੇ ਨੇ ਰੋਜ਼ ਦੇ ਰੋਜ਼ ਦੀ ਰੋਜ਼ ਹਾਂ ਰੋਜ਼ ਫਰਕ ਕਿੰਨੇ ਦਿਨ ਤੋਂ ਪਾਉਣਾ ਸ਼ੁਰੂ ਹੋ ਜਾਂਦਾ ਹੈ ਹਾਂ ਪਹਿਲੇ 2 ਦਿਨਾਂ ਦੇ ਵਿੱਚ ਤੇ ਫੇ ਜਿਹੜਾ ਗਰਸਤੀ ਵਾਲੇ ਪਾਸੇ ਤੋਂ ਕਿੰਨੇ ਦਿਨ ਚ ਫਰਕ ਪੈਣਾ ਸ਼ੁਰੂ ਹੋ ਜਾਵੇ ਉਹ ਦਿਨਾਂ ਜੀ ਦੋ ਦਿਨਾਂ ਦੇ ਬਾਅਦ ਹੀ ਰਿਜ਼ਲਟ ਆ ਸਾਨੂੰ 24 ਘੰਟੇ ਦੇ ਵਿੱਚ ਵਿੱਚ ਰਿਜ਼ਲਟ ਹਾਂ ਬਿਲਕੁਲ ਬਿਲਕੁਲ ਅੱਛਾ ਤੇ ਡਾਕਟਰਸ ਫਿਰ ਹੁਣ ਆਖਰ ਦੇ ਵਿੱਚ ਸਾਨੂੰ ਇਹ ਦੱਸ ਦਿਓ ਵੀ ਅਗਰ ਤੁਹਾਡੇ ਨਾਲ ਮਿਲਣਾ ਹੋਵੇ ਤੁਹਾਡੇ ਨਾਲ ਕੰਸਲਟ ਕਰਨਾ ਹੋਵੇ ਤੁਹਾਡੇ ਨਾਲ ਕਿਸੇ ਨੇ ਆਪਣੇ ਦਿਲ ਦੀ ਗੱਲ ਸ਼ੇਅਰ ਕਰਨੀ ਹੋਵੇ ਕਿਉਂਕਿ ਬਹੁਤ ਵਾਰ ਹੁੰਦਾ ਜਿਹੜਾ ਅ ਅ ਇਨਸਾਨ ਹੈਗਾ ਉਹਨੇ ਆਪਣੇ ਦੋਸਤਾਂ ਨਾਲ ਇਦਾਂ ਦੀ ਗੱਲ ਸ਼ੇਅਰ ਕਰ ਸਕਦਾ ਹੈ ਨਾ ਆਪਣੇ ਪਿਓ ਨਾਲ ਕਿਸੇ ਸਕੇ ਸਬੰਧੀ ਨਾਲੇ ਕਰਦਾ ਉਹ ਅਗਲਾ ਕਹਿੰਦਾ ਮਜ਼ਾਕ ਢਾਉਣਗੇ ਹਾਂਜੀ ਤੇ ਤੁਹਾਡੇ ਨਾਲ ਜੇਕਰ ਆਪਣੀ ਪ੍ਰੋਬਲਮ ਸ਼ੇਅਰ ਕਰਨੀ ਹੋਵੇ ਜਾਂ ਤੁਹਾਨੂੰ ਮਿਲਣਾ ਹੋਵੇ ਪਰਸਨਲ ਆ ਕੇ ਤਾਂ ਕੀ ਟੰਗ ਹੈਗਾ ਤੁਹਾਡੇ ਨਾਲ ਰਾਬਤਾ ਕਰਨ ਦਾ ਮੈਂ ਤੁਹਾਨੂੰ ਇੱਕ ਆ ਪਹਿਲਾਂ ਤਾਂ ਆ ਨਕਸ਼ਾ ਦੇ ਦਈਏ ਤੇ ਨਾਲ ਐਂਡ ਤੇ ਆਪਾਂ ਮੁੜ ਕੇ ਉਹਨਾਂ ਨੂੰ ਦੱਸ ਦਿੰਨੇ ਆ ਐਡਰੈਸ ਵੀ ਤੇ ਇਹ ਨਕਸ਼ਾ ਜਿਹੜਾ ਹੈ ਉਹ ਪੇਸ਼ੈਂਟ ਸਮਝ ਲੈਣ ਆਸ਼ਵਾਰਾ ਲੈਣਾ ਇਹਨੂੰ ਰਾਤ ਨੂੰ ਪਿਉ ਹੁੰਦੇਣਾ ਆਸ਼ਵਾਰੇ ਨੂੰ ਪੀਉਂਦਾ ਜੀ ਠੀਕ ਇਹਨੂੰ ਪੀਉਂ ਦਿੰਦਾ ਸਵੇਰੇ ਉੱਠਣਾ ਹੈ ਇੱਕ ਲੌਂਗ ਲੈਣਾ ਹੈ ਠੀਕ ਹੈ ਇੱਕ ਲੌਂਗ ਨੂੰ ਗਿੜਕ ਕੱਢ ਲੈਣੀ ਹੈ ਦੀ ਠੀਕ ਹੈ ਠੀਕ ਹੈ ਤੇ ਗਿੜਕ ਕੱਢ ਕੇ ਤੇ ਲੌਂਗ ਜਿਹੜਾ ਹੈ ਉਹਨੂੰ ਵਿੱਚ ਪਾ ਦੇਣਾ ਹੈ ਗਿੜਕ ਵਾਲੀ ਥਾਂ ਤੇ ਠੀਕ ਹੈ ਤੇ ਇਹਨੂੰ ਮੱਖਣ ਦੇ ਨਾਲ ਲਵੇੜਨਾ ਹੈ ਅੱਛਾ ਲਵੇੜਨਾ ਹੈ ਜੀ ਹਾਂ ਮੱਖਣ ਦੇ ਨਾਲ ਐਵੇਂ ਮੱਖਣ ਲਾ ਕੇ ਉੱਪਰ ਠੀਕ ਹੈ ਘਟੋ ਘਟ ਇੰਨਾ ਮੱਖਣ ਹੋਣਾ ਚਾਹੀਦਾ ਹੈ ਕੀ ਹੈ ਠੀਕ ਹੈ ਉਹ ਪੇਸ਼ੈਂਟ ਜਿਹੜਾ ਉਹਦੇ ਲਈ ਖਾ ਲਵੇ ਠੀਕ ਹੈ ਤੇ ਨਜ਼ਾਰਾ ਵਾਜੇਗਾ ਔਰ ਡੇਲੀ ਇੱਕ ਲੈਣਾ ਸਵੇਰੇ ਖਾਲੀ ਪੇਟ ਹੋਏਗਾ ਕਿ ਲਗਾਤਾਰ ਇੱਕ ਹਫਤੇ ਦੇ ਅੰਦਰ ਅੰਦਰ ਉਹਨੂੰ ਰਿਜ਼ਲਟ ਮਿਲਣਗੇ ਜ਼ਰੂਰ ਕੀ ਰਿਜ਼ਲਟ ਮਿਲਣ ਵਾਲਾ ਜੀ ਇਸ ਤੁਹਾਡੇ ਮੱਖਣ ਤੇ ਦੇ ਨਾਲ ਸਰੀਰਕ ਵੀਕਨੈਸ ਵੀ ਕਵਰ ਹੋਵੇਗੀ ਸਰੀਰਕ ਵੀਕਨੈਸ ਤੋਂ ਇਲਾਵਾ ਜਿਹੜੇ ਉਹਨੂੰ ਗੁਪਤ ਰੋਗ ਦੀ ਪ੍ਰੋਬਲਮ ਚੱਲਣ ਢਈ ਏ ਜਿਹੜਾ ਉਹਨੂੰ ਕਰੰਟ ਨਹੀਂ ਆ ਰਿਹਾ ਤੇ ਉਹ ਇਹਦੇ ਨਾਲ ਜਿਹੜਾ ਖੂਨ ਦਾ ਸਰਕਲ ਚੱਲ ਪੂਗਾ ਉਹਦੀਆਂ ਨਾੜਾਂ ਜਿਹੜੀਆਂ ਮਰੀਆਂ ਨੇ ਉਹਨਾਂ 'ਚ ਜਾਨ ਆਣ ਲੱਗ ਪੇਗੀ ਜੇਕਰ ਨਹੀਂ ਆਂਦੀ ਤਾਂ ਫਿਰ ਸਾਡੇ ਨਾਲ ਕੰਟੈਕਟ ਕਰੇ ਫਿਰ ਅਸੀਂ ਮਤਲਬ ਮੈਂ ਹੁਣ ਨੰਬਰ ਦੱਸ ਦਿੰਨਾ ਤੇ 95922 05224 ਜੀ ਤੇ 98556282302 ਜੀ ਡਾਕਟਰ ਗੁਰਚਰਨ ਸਿੰਘ ਤੇ ਆਊਟਸਾਈਡ ਬਾਂਸੀ ਗੇਟ ਨੇੜੇ ਦੇਵ ਸਮਾਜ ਕਾਲਜ ਫਰੋਇਪੁਰ ਸਿਟੀ ਤੇ ਜੇਕਰ ਕਿਸੇ ਕੋਲੋਂ ਲੌਂਗ ਵਾਲਾ ਨੁਕਸਾਨ ਨਹੀਂ ਆਪਣਾਇਆ ਜਾਂਦਾ ਜਾਓ ਪੰਡਾ ਆਪਣਾ ਕੇ ਦੁਖੀ ਹੋਇਆ ਪਿਆ ਵੀ ਮੈਂ ਤਾਂ ਯਾਰ ਇਹ ਜੇ ਟੋਟ ਕੇ ਆਪਣਾ ਕੇ ਬਹੁਤ ਔਖਾ ਤਾਂ ਫੇਰ ਉਹ ਸਾਡੀ ਆ ਜਿਹੜੀ ਗੋਲੀ ਖਾ ਕੇ ਵੇਖੇ ਔਰ ਇਹਦੇ ਨਾਲ ਜਿਹੜੀ ਆ ਗੋਲੀ ਅਸੀਂ ਦਿੰਨੇ ਆ ਬਹੁਤ ਜ਼ਿਆਦਾ ਰਿਜ਼ਲਟ ਨੇ ਪੜੇ ਜਾ ਇਹ ਵੀ ਮੱਖਣ ਨਾਲ ਲਵੇੜ ਕੇ ਖਾ ਖਾਦੀ ਜਾ ਸਕਦਾ ਠੀਕ ਇਹ ਇਹ ਅਸੀਂ ਪੇਸ਼ੈਂਟ ਤੇ ਡਿਪੈਂਡ ਕਰਦਾ ਹੈ ਜਦੋਂ ਸਾਨੂੰ ਫੋਨ ਕਰਕੇ ਆਪਣੀ ਪ੍ਰੋਬਲਮ ਦੱਸੇਗਾ ਉਹ ਫੇਰ ਅਸੀਂ ਦੇਖਾਂਗੇ ਵੀ ਇਹਨੂੰ ਪਾਣੀ ਨਾਲ ਯੂਜ਼ ਕਰਾਣਾ ਹੈ ਦੁੱਧ ਨਾਲ ਯੂਜ਼ ਕਰਾਣਾ ਜਾਂ ਮੱਖਣ ਨਾਲ ਯੂਜ਼ ਕਰਾਣਾ ਓਕੇ ਜੀ ਜੀ ਸਭ ਬਹੁਤ ਬਹੁਤ ਸ਼ੁਕਰੀਆ ਜੀ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ ਪਰ ਇੱਕ ਸਵਾਲ ਮੇਰਾ ਜਿਹੜਾ ਹਜੇ ਵੀ ਰਹਿ ਗਿਆ ਵੀਡੀਓ ਕਾਫੀ ਲੰਮੀ ਹੋ ਰਹੀ ਹੈ ਜਿਹੜੀਆਂ ਇਹ ਚਾਂਦੀ ਰੰਗੀ ਗੋਲੀਆਂ ਤੁਸੀਂ ਰੱਖੀਆਂ ਹੋਈਆਂ ਨੇ ਇੱਥੇ ਇਹਨਾਂ ਦੀ ਕੀ ਖਾਸੀਅਤ ਹੈ ਸਾਨੂੰ ਚੰਗੇ ਜੰਦੇ ਇਹ ਜ਼ਰੂਰ ਦੱਸੋ ਇਹ ਅਸੀਂ ਇਹ ਪਰਮਨੈਂਟ ਠੀਕ ਕਰਨ ਵਾਸਤੇ ਮੈਡੀਸਨ ਹੈ ਓਕੇ ਜਿੰਨਾਂ ਜਿਹੜੇ ਮਤਲਬ ਪੇਸ਼ੈਂਟ ਨੂੰ ਅਸੀਂ ਦੇਨੇ ਆ ਇਹਨੂੰ ਪਰਮਨੈਂਟ ਦੇ ਦਈਏ ਤੇ ਪਰਮਨੈਂਟ ਵੇਏ ਜਦੋਂ ਇਹਨੂੰ ਲਗਾਤਾਰ ਅਸੀਂ ਯੂਜ਼ ਕਰਾਉਨੇ ਆ ਇਹਦੇ ਨਾਲ ਤਾਂ ਮਰੀਜ਼ ਪੱਕੇ ਤੌਰ ਤੇ ਠੀਕ ਹੋ ਜਾਂਦਾ ਇਹ ਨਹੀਂ ਕਿ ਵੀ ਗੋਲੀ ਖਾਧੀ ਟਾਈਮ ਪਾਸ ਕੀਤਾ ਤੇ ਫਿਰ ਹੋ ਜਾ ਹੋ ਜਾਏਗਾ ਐਵੇਂ ਨਹੀਂ ਹੈ ਪਰਮਨੈਂਟ ਠੀਕ ਹੋ ਜਾਏਗਾ ਜਿਹੜੀ ਇਸ ਵੇਲੇ ਤਾਂ ਪਰ ਟਾਈਮ ਹੀ ਪਾਸ ਕਰ ਰਹੇ ਨੇ ਡਾਕਟਰ ਸਾਹਿਬ ਬਹੁਤ ਸਾਰੇ ਗੋਲੀ ਖਾ ਲੈ ਟਾਈਮ ਲੰਗਾ ਲਿਆ ਡੰਗ ਟਪਾ ਲਿਆ ਜਿਹਨੂੰ ਅਸੀਂ ਕਹਿ ਲਈਏ ਫਿਰ ਗੋਲੀਆਂ ਦਾ ਅਸਰ ਮਾੜਾ ਪੈਂਦਾ ਚੰਗਾ ਉਹ ਬਹੁਤ ਮਾੜਾ ਹੈ ਉਹ ਤਾਂ ਫਿਰ 2-4 ਸਾਲ ਦੀ ਗੱਲ ਹੀ ਹੁੰਦੀ ਹੈ ਉਸ ਤੋਂ ਬਾਅਦ ਫਿਰ ਖਤਮ ਹੋ ਜਾਂਦਾ ਕੰਮ ਹਾਂ ਇਸ ਕਰਕੇ ਪਰਮਨੈਂਟ ਜਿਹਨਾਂ ਨੇ ਫਿਰ ਗੋਲੀਆਂ ਖਾ ਖਾ ਕੇ ਕੰਮ ਖਤਮ ਕਰ ਲਿਆ ਤੇ ਫਿਰ ਤੁਹਾਡਾ ਆਯੁਰਵੇਦ ਉੱਥੋਂ ਸ਼ੁਰੂ ਕਰਵਾ ਸਕਦਾ ਹੈ ਦੁਆਰ ਤੋਂ ਬਿਲਕੁਲ ਜੀ ਪਹਿਲੇ ਦਿਨ ਤੋਂ ਇਹ ਸਟਾਰਟ ਹੋ ਜਾਊਗਾ ਰਿਜ਼ਲਟ ਇੱਕ ਦੋ ਦਿਨਾਂ ਦੇ ਵਿੱਚ ਆਣੇ ਸ਼ੁਰੂ ਜਦੋਂ ਹੋ ਗਏ ਤੇ ਅਸੀਂ ਨਾਲ ਨਾਲ ਉਹਨਾਂ ਦਾ ਟਾਈਮ ਪਾਸ ਵੀ ਕਰਾਈਦਾ ਇਹ ਨਹੀਂ ਆਖੀਦਾ ਵੀ ਉਹ ਮਹੀਨੇ ਬਾਅਦ ਹੀ ਜਾ ਕੇ ਉਹਨੂੰ ਅਸਰ ਹੋਏਗਾ ਮਹੀਨਾ ਕਦੋਂ ਆਇਆ ਅਗਲੇ ਲਈ ਜਿਹੜਾ ਅੱਜ ਮਾਰਿਓ ਉਹਨੂੰ ਮਹੀਨਾ ਕਦੋਂ ਆਇਆ ਇਸ ਕਰਕੇ ਅਸੀਂ ਪਹਿਲੇ ਦਿਨ ਤੋਂ ਰਿਜ਼ਲਟ ਦਿੰਨੇ ਆਂ ਔਰ ਪੇਸ਼ੈਂਟ ਨੂੰ ਪਰਮਾਨੈਂਟ ਠੀਕ ਕਰਨ ਵਾਸਤੇ ਨਾਲ ਮੈਡੀਸਨਾਂ ਬਾਕੀ ਵੀ ਦੇ ਦਿੱਤੀਆਂ ਨੇ ਔਰ ਪੱਕਾ ਠੀਕ ਹੋ ਜਾਂਦਾ ਹੈ ਜੀ ਜੀ ਸਬ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਇੱਕ ਵਾਰ ਬੁਰ ਤੋਂ ਦਿਖਾ ਦੰਨੇ ਆ ਜਿਹੜਾ ਰਾਤ ਨੂੰ ਅਸੀਂ ਚੁਹਾਰੇ ਹੈਗੇ ਨੇ ਇਸ ਤਰੀਕੇ ਨਾਲ ਭਿਉਂ ਦੇਨੇ ਨੇ ਭਿਉਣ ਤੋਂ ਬਾਅਦ ਫਿਰ ਡਾਕਟਰ ਸਾਹਿਬ ਨੇ ਤੁਸੀਂ ਦੇਖੋ ਇਹਦੇ ਵਿੱਚ ਲੌਂਗ ਫਿਟ ਕੀਤਾ ਚੁਹਾਰੇ ਦੇ ਵਿੱਚ ਗਿੱਲੇ ਚੁਹਾਰੇ ਦੇ ਵਿੱਚ ਸਵੇਰੇ ਸਵੇਰੇ ਇਹ ਲੌਂਗ ਹੈਗਾ ਦੇਖੋ ਤੁਸੀਂ ਡਾਕਟਰ ਸਾਹਿਬ ਇੱਕ ਵਾਰ ਫਿਰ ਤੋਂ ਦਿਖਾ ਦਈਏ ਆਪਾਂ ਇਹ ਦੇਖੋ ਡਾਕਟਰ ਸਾਹਿਬ ਨੇ ਇੱਕ ਵਾਰ ਇਹਦੇ ਵਿੱਚ ਲੌਂਗ ਪਾਇਆ ਲੌਂਗ ਪਾਉਣ ਤੋਂ ਬਾਅਦ ਨਹੀਂ ਲੌਂਗ ਪਾ ਦਿੰਨੇ ਆ ਦੇਖੋ ਇੱਕ ਵਾਰ ਫਿਰ ਫਿਟ ਹੋ ਗਿਆ ਨਹੀਂ ਆ ਰਿਹਾ ਤੇ ਆ ਨਵਾਂ ਲੌਂਗ ਪਾ ਦਿੱਤਾ ਹੈ بس ਇਦਾਂ ਪਾ ਕੇ ਇੰਨਾ ਮੱਖਣ ਇੰਨਾ ਮੱਖਣ ਲਾ ਕੇ ਤੇ ਖਾ ਲੈਣਾ ਸਵੇਰੇ ਖਾਲੀ ਪੇਟ। ਕੀ ਬਾਤ ਹੈ? ਕੀ ਬਾਤ ਹੈ? ਹਾਂ ਫਿਰ ਅੱਧਾ ਘੰਟਾ ਕੁਝ ਨਹੀਂ ਲੈਣਾ। ਠੀਕ ਹੈ। ਅੱਧੇ ਘੰਟੇ ਬਾਅਦ ਉਹ ਆ ਉਹਦਾ ਜੋ ਚਾਹ ਪਾਣੀ ਪੀਂਦੇ ਆ ਪੀ ਸਕਦੇ ਆ। ਜੀ ਜੀ ਚਲੋ ਦੇਖੋ ਤੁਸੀਂ ਮੱਖਣ ਦੇ ਉੱਤੇ ਚੁਹਾਰਾ ਲਗਾ ਕੇ ਵਿੱਚ ਲੌਂਗ ਪਾ ਕੇ ਜਿਹੜੀ ਜ਼ਿੰਦਗੀ ਹੈਗੀ ਆ ਉਹ ਗਰਸਤੀ ਵਾਲੇ ਪਾਸੇ ਤੋਂ ਡਾਕਟਰ ਸਾਹਿਬ ਦਾ ਕਹਿਣਾ ਕਿ ਬਿਲਕੁਲ ਬਦਲ ਜਾਏਗੀ। ਬਹੁਤ ਛੇਤੀ ਇਹਦਾ ਰਿਜ਼ਲਟ ਮਿਲੇਗਾ ਤੇ ਜਿਹੜੇ ਲੋਕਾਂ ਜਿਹੜੇ ਲੋਕ ਅੱਛਾ ਡਾਕਟਰ ਸਾਹਿਬ ਇੱਕ ਹੋਰ ਸਵਾਲ ਰਹਿ ਗਿਆ ਮਾਫ ਕਰਨਾ। ਲੋਕ ਕਹਿੰਦੇ ਨੇ ਜੀ ਬਹੁਤ ਸਾਰੇ ਸਾਨੂੰ ਫਾਰਮੂਲੇ ਟੋਟਕੇ ਅਸੀਂ ਇਸ ਤਰ੍ਹਾਂ ਦੇ ਇਸਤੇਮਾਲ ਕਰਦੇ ਆਂ ਕਈ ਕਹਿੰਦੇ ਨੇ ਜੀ ਸਾਨੂੰ ਤਾਂ ਬੜਾ ਵਧੀਆ ਰਿਜ਼ਲਟ ਆਇਆ ਕਈ ਕਹਿੰਦੇ ਸਾਨੂੰ ਠੀਕ ਠੀਕ ਰਿਜ਼ਲਟ ਆਇਆ ਕਈ ਕਹਿੰਦੇ ਨੇ ਕਿ ਸਾਨੂੰ ਤਾਂ ਜਮੇ ਨਹੀਂ ਫਰਕ ਪਿਆ ਫਿਰ ਉਹ ਕੀ ਕਾਰਨ ਹੁੰਦਾ ਜੀ ਸਿਰਫ ਉਹਦਾ ਕਾਰਨ ਹੈਗਾ ਵੀ ਚਲੋ ਖਰਾਕੀ ਤੱਤ ਤਾਂ ਹੈਗੇ ਹੈਗੇ ਆ ਪਲੱਸ ਨਾਲ ਜਿਹੜੇ ਹੱਥ ਰਸੀਂ ਕਰਦੇ ਨੇ ਨਿੱਕੀ ਉਮਰ ਤੋਂ ਲੈ ਕੇ ਉਹਦੀ ਵਜ੍ਹਾ ਕਰਕੇ ਨਾੜਾਂ ਮਰ ਜਾਂਦੀਆਂ ਨੇ ਕੁਝ ਨੂੰ ਸ਼ੂਗਰ ਦੀ ਪ੍ਰੋਬਲਮ ਕਰਕੇ ਨਾੜਾਂ ਬਹਿ ਜਾਂਦੀਆਂ ਨੇ ਤੇ ਕੁਝ ਉਹਨਾਂ ਦੀ ਹਾਲਾਤ ਇੱਕੋ ਜਿਹੀ ਨਹੀਂ ਹੁੰਦੀ ਹਾਲਾਤ ਵੱਧ ਤੋਂ ਵੱੱਤਰ ਹੋਏ ਹੁੰਦੇ ਨੇ ਹਾਂਜੀ ਵੱਧ ਤੋਂ ਵੱੱਤਰ ਹੁੰਦੇ ਆ ਔਰ ਕੋਈ ਪੇਸ਼ੈਂਟ ਦੀ ਕੋਈ ਪ੍ਰੋਬਲਮ ਹੈ ਕਿਸੇ ਕਾਰਨ ਹੋ ਗਈ ਕਿਸੇ ਦੀ ਕਿਸੇ ਕਾਰਨ ਹੋ ਗਈ ਉਹ ਗੱਲਬਾਤ ਦੇ ਜਰੀਏ ਸਾਨੂੰ ਫਿਰ ਪਤਾ ਲੱਗਦਾ ਹੈ ਵੀ ਪੇਸ਼ੈਂਟ ਦੀ ਕੀ ਪ੍ਰੋਬਲਮ ਹੈ ਕਿਹੜੀ ਮੈਡੀਸਨ ਦੇਣੀ ਹੈ ਬਸ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਸੇ ਤੁਸੀਂ ਜਿਹੜਾ ਮੱਖਣ ਵਾਲਾ ਨੁਸਖਾ ਲੌਂਗ ਵਾਲਾ ਨੁਸਖਾ ਅਜ਼ਮਾਨ ਤੋਂ ਪਹਿਲਾਂ ਇੱਕ ਵਾਰ ਮੇਰੀ ਚੇਤਾਵਨੀ ਇਹ ਹੈ ਮੇਰੀ ਗੁਜ਼ਾਰਿਸ਼ ਮੇਰੀ ਅਪੀਲ ਹੈ ਇਹ ਹੈ ਕਿ ਕਿਸੇ ਵੀ ਡਾਕਟਰ ਨਾਲ ਵੈਦ ਨਾਲ ਹਕੀਮ ਨਾਲ ਤੁਸੀਂ ਕੰਸਲਟ ਜ਼ਰੂਰ ਕਰਨਾ ਹੈ ਆਪਣੀ ਮਰਜ਼ੀ ਨਾਲ ਕੋਈ ਵੀ ਨੁਸਖਾ ਕੋਈ ਵੀ ਫਾਰਮੂਲਾ ਤੁਸੀਂ ਇਸਤੇਮਾਲ ਨਹੀਂ ਕਰਨਾ ਕੋਈ ਗੱਲ ਤੁਸੀਂ ਕਰਨੀ ਹੈ ਤਾਂ ਬਾਰਡਰ ਵਾਲੇ ਵੈਦ ਡਾਕਟਰ ਜਿਹੜੇ ਗੁਰਚਰਨ ਸਿੰਘ ਜੀ ਸਾਡੇ ਨਾਲ ਹੈਗੇ ਨੇ ਉਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਪਰ ਆਪਣੀ ਮਰਜ਼ੀ ਨਾਲ ਕੋਈ ਨੁਸਖਾ ਕੋਈ ਫਾਰਮੂਲਾ ਇਸਤੇਮਾਲ ਨਹੀਂ ਕਰਨਾ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ ਕੋਈ ਵੀ ਫਾਰਮੂਲਾ ਕਈ ਵਾਰ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ ਧੰਨਵਾਦ